ਅੰਮ੍ਰਿਤਸਰ ਦੇ ਵਿੱਚ NRI Sukhchain Singh ਦੇ ਘਰ ਦੇ ਵਿੱਚ ਹੋਏ ਹਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਅੰਮ੍ਰਿਤਸਰ ਵਿਖੇ ਇੱਕ NRI ਜਿਹੜਾ ਇੱਕ ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਆਇਆ ਸੀ, ਉਹਦੇ ਘਰ ਵਿੱਚ ਦੋ ਜਣਿਆਂ ਵੱਲੋਂ ਵੜ ਕੇ ਸਰੇਆਮ ਉਹਦੇ ਬੱਚੇ, ਮਾਤਾ ਤੇ ਘਰਵਾਲੀ ਦੇ ਸਾਹਮਣੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਤੇ ਗੋਲੀ ਮਾਰਨ ਦੀ ਦੋਨੇ ਉਹਨਾਂ ਵਿਅਕਤੀਆਂ ਵੱਲੋਂ ਬਾਰ-ਬਾਰ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਦੋ ਰਾਉਂਡ ਇੱਕ ਇੱਕ ਜਦੋਂ ਫਾਇਰ ਹੁੰਦਾ, ਉਹ ਤੋਂ ਬਾਅਦ ਉਹ ਚੱਲੇ ਨਹੀਂ ਉਹਨਾਂ ਦੇ ਹਥਿਆਰ। ਹਾਲਾਤ ਪੰਜਾਬ ਦੇ ਇਹ ਨੇ ਕਿ ਨਾ ਡਰ ਹੈ, ਨਾ ਭੈ ਹੈ, ਨਾ ਖੌਫ ਹੈ। ਐਵੇਂ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੇ 15 ਅਗਸਤ ਦਾ ਭਾਸ਼ਣ 20 ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਦਿੱਤਾ। ਐਵੇਂ ਨਹੀਂ ਕੇਂਦਰੀ ਮੰਤਰੀ ਗਡਕਰੀ ਦਾ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਸਾਡੇ ਅਫਸਰ ਤੇ ਠੇਕੇਦਾਰਾਂ ਦਾ ਸੁਰੱਖਿਅਤ ਮਾਹੌਲ ਨਹੀਂ ਤੁਸੀਂ ਦੇ ਪਾ ਰਹੇ, ਅਸੀਂ ਸਾਰੇ ਪ੍ਰੋਜੈਕਟ ਰੋਕਣ ਲੱਗੇ ਹਾਂ। 2.5 ਸਾਲ ਦੇ ਵਿੱਚ ਕਿੰਨੇ ਕਤਲ ਹੋ ਜਾਂਦੇ ਨੇ, ਸਰੇਆਮ ਧਮਕੀਆਂ, ਫਿਰੌਤੀਆਂ। ਏ ਕੈਟਾਗਰੀ ਦਾ ਇੰਡੀਆ ਦਾ ਗੈਂਗਸਟਰ ਲਾਰੈਂਸ ਬਿਸ਼ਨੋਈ, ਜਿਹੜਾ ਸਲਮਾਨ ਖਾਨ, ਪਤਾ ਨਹੀਂ ਕਿੰਨੇ ਕਿੰਨੇ ਵੱਡੇ ਸੈਲੀਬ੍ਰਿਟੀ ਨੂੰ ਧਮਕੀਆਂ ਦਿੰਦਾ ਹੈ, ਫਿਰੌਤੀਆਂ ਮੰਗਦਾ ਹੈ, ਤੇ ਉਹਦੇ ਨਾਲ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਬੈਠ ਕੇ, ਥਾਣੇ ਦੇ ਵਿੱਚ ਬੈਠ ਕੇ ਮਤਲਬ ਉਹ ਇੰਟਰਵਿਊਆਂ ਦੇ ਰਿਹਾ। ਤੇ ਕੀ ਉਹਨਾਂ ਅਫਸਰਾਂ ਤੇ ਕਿੱਡੀ ਕੁ ਕਾਰਵਾਈ ਹੋਈ, ਕਿੰਨੇ ਕੁ ਮੁੱਖ ਮੰਤਰੀ ਦੇ ਬਿਆਨ ਆਏ? ਹੁਣ ਮੁੱਖ ਮੰਤਰੀ ਦੀ ਇੱਥੇ ਆਵਾਜ਼ ਨਹੀਂ ਨਿਕਲਦੀ। ਮੁੱਖ ਮੰਤਰੀ ਸਾਹਿਬ, ਸਾਨੂੰ ਚੁਟਕਲੇ ਨਹੀਂ, ਸਾਨੂੰ ਲੱਛੇਦਾਰ ਗੱਲਾਂ ਨਹੀਂ। ਪੰਜਾਬ ਨੂੰ ਤਰੱਕੀ ਚਾਹੀਦੀ ਹੈ, ਰੁਜ਼ਗਾਰ ਚਾਹੀਦਾ, ਇੰਡਸਟਰੀ ਕਾਰੋਬਾਰ ਚੱਲੇਗਾ ਤਾਂ ਪੰਜਾਬ ਤਰੱਕੀ ਕਰੇਗਾ। ਪਰ ਜਿਹੜੇ ਹਾਲਾਤ ਨੇ, ਡਰ ਤੇ ਭੈ ਵਾਲੇ ਹਾਲਾਤ ਨੇ, ਇਹ ਤੁਸੀਂ ਵੀ ਸਾਬਤ ਕੀਤਾ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ। ਤੇ ਅੱਜ ਜਿਹੜੀ ਉਹ ਸ਼ਰਮਨਾਕ ਘਟਨਾ ਹੋਈ ਆ, ਬੜਾ ਦੁੱਖ ਆਉਂਦਾ, ਅਫਸੋਸ ਆਉਂਦਾ ਉਹ ਖੌਫਨਾਕ ਵੀਡੀਓ ਦੇਖ ਕੇ ਕਿ ਬੱਚਾ ਵਿਚਾਰਾ ਆਵਾਜ਼ਾਂ ਮਾਰ ਰਿਹਾ ਕਿ ਅੰਕਲ ਨਾ ਮੇਰੇ ਗੋਲੀ ਚਲਾਓ, ਨਾ ਗੋਲੀ ਚਲਾਓ। ਉਹਦੀ ਮਾਤਾ ਉਹ ਫੜ ਰਹੀ ਹੈ ਕਿ ਨਾ ਗੋਲੀ ਚਲਾਓ ਮੇਰੇ ਪੁੱਤ ਤੇ। ਉਹ ਵੀਡੀਓ ਦੇਖ ਕੇ ਦੁੱਖ ਵੀ ਆ ਰਿਹਾ ਤੇ ਅਫਸੋਸਨਾਕ ਤੇ ਗੁੱਸਾ ਵੀ ਆਉਂਦਾ ਕਿ ਇਹ ਹਾਲਾਤ ਪੰਜਾਬ ਦੇ, ਪਰ ਸਰਕਾਰ ਸੁੱਤੀ ਪਈ ਆ। ਜਦੋਂ ਗੈਂਗਸਟਰ ਜੇਲ੍ਹਾਂ ਵਿੱਚ ਬੈਠ ਕੇ, ਥਾਣਿਆਂ ਵਿੱਚ ਬੈਠ ਕੇ ਇੰਟਰਵਿਊਆਂ ਦੇਣਗੇ, ਸਰੇਆਮ ਧਮਕੀਆਂ ਦੇਣਗੇ, ਤਾਂ ਪੰਜਾਬ ਦੇ ਹਾਲਾਤ ਇਹੋ ਜਿਹੇ ਬਣਨੇ ਨੇ। ਸੋ ਮੈਂ ਸਮਝਦਾ ਕਿ ਸਰਕਾਰ ਨੂੰ ਮੂੰਹ ਲੁਕਾਉਣ ਦੀ ਵੀ ਜਗ੍ਹਾ ਨਹੀਂ ਲੱਭ ਰਹੀ। ਬੜਾ ਅਫਸੋਸਨਾਕ ਤੇ ਸ਼ਰਮਨਾਕ ਹੈ। ਤੇ ਨਾ ਹੀ ਇਹਨਾਂ ਮਾਮਲਿਆਂ 'ਚ ਸਰਕਾਰ ਕੋਈ ਆਪਣੀ ਸੁਹਿਰਦਤਾ ਦਿਖਾ ਰਹੀ ਹੈ। ਸਿਰਫ ਲੱਛੇਦਾਰ ਗੱਲਾਂ ਤੇ ਚੁਟਕਲਿਆਂ ਨਾਲ ਪੰਜਾਬ ਨੂੰ ਟਾਈਮ ਪਾਸ ਕਰਨ ਲਈ ਪੰਜਾਬ ਨੂੰ ਛੱਡ ਦਿੱਤਾ ਗਿਆ। ਬਹੁਤ ਹੀ ਅਫਸੋਸਨਾਕ ਹੈ, ਬਹੁਤ ਹੀ ਮਾੜੀ ਘਟਨਾ ਜਿਹੜੀ ਅੱਜ ਹੋਈ ਹੈ। ਕਿੰਨੀਆਂ ਇਦਾਂ ਦੀਆਂ ਘਟਨਾਵਾਂ ਰੋਜ਼ ਜਿਹੜੀਆਂ ਸਾਨੂੰ ਸਰੇਆਮ ਧੜਾਧੜ ਗੋਲੀਆਂ ਚੱਲ ਰਹੀਆਂ ਦੇਖਣ ਨੂੰ ਮਿਲ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.